ਬਾਬਿਓ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਤੁਹਾਡੇ ਸਾਰਿਆਂ ਦੇ? Welcome back to my channel. ਤੇ ਬਾਬਿਓ, ਕੱਲ੍ਹ ਯਾਰ ਵਲੌਗ ਉਧਰ ਨਹੀਂ ਆਇਆ, ਇੱਕ ਦਿਨ ਛੱਡ ਕੇ ਤਾਂ ਨਹੀਂ ਆਇਆ, ਕਿਉਂਕਿ ਕੱਲ੍ਹ ਆਪਣਾ ਵਲੌਗ ਬਣ ਗਿਆ ਸੀ 11 ਕੁ ਮਿੰਟ ਦਾ, ਮੈਂ ਕਿਹਾ ਚਲੋ ਅਪਲੋਡ ਕਰ ਦਿੰਦੇ ਆ। ਪਰ ਯਾਰ ਤੁਸੀਂ ਬਿਲਕੁਲ ਸਪੋਰਟ ਨਹੀਂ ਕਰਦੇ। ਸਬਸਕ੍ਰਾਈਬਰ ਤੁਸੀਂ 103 ਹੀ ਰੱਖੇ ਆਪਣੇ, ਤੇ ਵਿਊ ਤੁਸੀਂ ਹੁਣ ਚਾੜਦੇ ਨਹੀਂ, ਵਿਊ ਤੁਸੀਂ ਵਲੌਗ ਨਹੀਂ ਦੇਖਦੇ ਹੈਗੇ। ਬਾਬੇ, ਇਦਾਂ ਨਾ ਕਰਿਆ ਕਰੋ। ਹੁਣ ਆਪਾਂ ਜਾਣਾ ਸ਼ਹਿਰ ਨੂੰ, ਦੁੱਧ ਤੇ ਦਹੀਂ ਲੈ ਕੇ ਆਉਣਾ ਆ। ਤੇ ਹੱਥ ਆਪਾਂ ਹੋਏ ਪਏ, ਸ਼ੂ ਪਾਉਣੇ ਵਾ, ਸ਼ੂ ਚੱਕ ਲਈਏ। ਮੋਟਰਸਾਈਕਲ ਸਟਾਰਟ ਕਰਨਾ, ਮੋਟਰਸਾਈਕਲ ਸਟਾਰਟ ਕਰ ਲੈਂਦੇ ਆ। ਵੇਟ ਕਰੋ, ਵੇਟ ਕਰੋ। ਸਾਫ਼ ਤਾਂ ਮੈਂ ਸਵੇਰੇ ਕਰਤਾ ਸੀ। ਬਾਬੂ, ਵੱਧ ਤੋਂ ਵੱਧ ਯਾਰ ਭਰਾ ਨੂੰ ਸਪੋਰਟ ਤਾਂ ਕਰੋ ਯਾਰ ਮਾੜਾ ਮੋਟਾ। ਤੂੰ ਨਾਲੇ ਯਾਰ 103 ਸਬਸਕ੍ਰਾਈਬਰ ਨਹੀਂ ਘਟਾਇਓ ਹੁਣ, ਵਧਾਇਓ ਪਲੀਜ਼। ਹੁਣ ਘਟਾਇਓ ਨਾ ਸਬਸਕ੍ਰਾਈਬਰ ਮੇਰੇ ਭਰਾ, ਵਧਾਉਣੇ ਹੀ ਆ ਸਬਸਕ੍ਰਾਈਬਰ। ਚਲੋ ਠੀਕ ਆ ਬਾਬੇ, ਮੈਂ ਸ਼ੂ ਪਾ ਲਵਾਂ, ਮੈਂ ਸ਼ਹਿਰੋਂ ਆਇਆ ਹਾਂ, ਫੇਰ ਤੁਹਾਨੂੰ ਮਿਲਦੇ ਆ ਕੇ। ਚੰਗਾ ਬਾਬੇ। ਬਾਬੇ ਗਰਾਊਂਡ 'ਚ ਪਹੁੰਚੇ ਸੀ ਤੇ ਮੰਤਰੀ ਸਾਹਿਬ ਪੁੱਜੇ ਨੇ। ਤੇ ਮੰਤਰੀ ਸਾਹਿਬ ਦੇਖ ਲਓ, ਸਾਡੇ ਚੈਨਲ ਦੀ ਪ੍ਰਮੋਸ਼ਨ ਨਹੀਂ ਕਰਦੇ। 4000 ਹੋ ਚੱਲੇ ਨੇ ਇਹਦੇ।
ਕਿੱਥੇ ਮਾਮਾ, 400 ਪਏ ਹਜੇ ਹੋਰ।
ਯਾਰ 400 ਪਏ, ਤੈਨੂੰ ਤਾਂ ਪਤਾ ਲੱਗਣਾ ਤੇ ਇੱਕ ਸ਼ਾਰਟਸ ਪਾਈ ਤੇ ਵਧ ਜਾਣੇ ਸਬਸਕ੍ਰਾਈਬਰ। ਓ thanks bro, thanks. 4000 ਹੋ ਚੱਲਿਆ ਇਹਦਾ। ਓਏ ਇਹ ਪਤਾ ਕੀ ਆ, ਇੰਸਟਾ ਤੋਂ ਵੀਡੀਓ ਚੱਕ ਚੱਕ ਪਾਉਂਦਾ ਆ, ਇੰਸਟਾ ਤੋਂ ਵੀਡੀਓ ਚੱਕ ਚੱਕ ਪਾਉਂਦਾ ਸੰਤਾਂ ਦੀ, ਹੋਰ ਨਹੀਂ ਕੋਈ ਗੱਲ ਹੈਗੀ। ਓਏ ਓਹੋ, ਕੀ ਮਾਰਿਆ?
ਮਲਦੀ ਮੂੰਹ ਤੇ।
ਵਾਹ ਰੇ ਓ ਯਾਰ, ਇਹ ਮੱਖ ਖਾਨਾ ਓਏ।
ਉਹਨੇ ਪੈੜ ਤੇ ਬਰਾਤ ਜਿਹਨੇ ਮੱਖ ਆ।
ਓਏ, ਇਹ ਸਾਰੇ ਪ੍ਰਮੋਸ਼ਨ ਕਰੀ ਨੇ ਪੈਲਸ ਹੀ ਸਾਰੇ ਨੇ ਘਟਾ ਲੈਣੇ ਗਾਹਕ।
ਹੱਥ 'ਚ ਹੀ ਨਹੀਂ ਆਉਂਦੀ ਸਾਲੀ ਕੋਈ। ਉਹ ਇੱਕ ਹੋਰ ਆ ਗਿਆ, ਹੋਰ। ਪੁੱਠੇ ਕੰਮ ਕਰਨੋਂ ਨਾ ਟਲਿਓ। ਕਿੱਥੇ ਬੈਠੀਆਂ ਜਿਆਦੀਆਂ ਮੱਖੀਆਂ? ਉਹ ਹੱਥ 'ਚ ਹੀ ਨਹੀਂ ਆਉਂਦੀ। ਆ ਗਈ, ਆ ਗਈ। ਮੰਤਰੀ ਦੇ ਮੂੰਹ 'ਚ ਦੇਣੀ ਹੁਣ। ਮੰਤਰੀ ਦੇ ਮੂੰਹ 'ਚ। ਹਾਂ, ਫੇਰ ਚਲ ਚਲ ਗਈ। ਤੇਰੀ ਭੈਣ ਨੂੰ, ਉਹ ਮੱਖੀ ਵੀ ਹੱਥ 'ਚ ਆਉਂਦੀ। ਕੀ ਭੋਰਤੀ? ਕਿੱਧਰ ਮਾਰੀ? ਉਹ ਜਨਾਨੀ ਆ ਯਾਰ।
ਓਏ।
ਗੁਰੀ ਦਾ ਜਨਮ ਦਿਨ ਬਣ ਗਿਆ, ਜਨਾਨੀ ਬਣਿਆ ਹੋਇਆ ਘਰੇ ਜਾਂਦਾ।
ਐਨੂੰ ਯਾਰ ਕੈਮਰਾ ਤੇ ਮੈਂ ਕੀ ਦਿਖਾਉਣਾ?
ਚੜੋ ਹੁਣ ਇੱਕ ਜਣਾ ਉੱਪਰ।
ਕੀ ਦਿਖਾਉਣ ਲੱਗਾ?
ਓਏ ਆ ਓਏ ਕਾਸ਼ੀ।
ਓਏ ਹੋਏ।
ਉਹ ਤੈਨੂੰ ਚੜਾਈ ਸਾਲਿਆ।
ਮੰਤਰੀ, ਤੇਰੀ ਵੀ ਬਣ ਗਈ ਓਏ। ਤੇਰੀ ਵੀਡੀਓ ਆ ਗਈ ਓਏ। ਆ ਦਿਖਾਈ, ਆ ਦੇ। ਨਹੀਂ, ਕੁਛ ਨਹੀਂ ਗਾ।
ਆ ਦੇ।
ਆ ਦੇ।
ਬਸ 3 ਸਕਿੰਟ ਦੀ ਆ। ਮੱਖੀਆਂ ਨਾਲ ਉਹ ਬਸ ਉਹ ਬੰਦ ਕਰ ਦੇ।
ਐ ਜੋ ਬਾਂਦਰ ਵਾਲੇ ਕੰਮ ਨਾ ਛੱਡਿਓ ਸਾਰੀ ਉਮਰ, ਸਾਰੀ ਉਮਰ ਬਾਂਦਰ ਵਾਲੇ ਕੰਮ ਨਾ ਛੱਡਿਓ। ਓਏ ਓਏ ਓਏ, ਹਾਂ ਦੇ ਉੱਤੇ ਚੜਾਇਆ ਪਿਆ। ਉਹ ਕਿੱਧਰ ਆ ਕਾਸ਼ੀ? ਹੈਲੋ ਕਾਸ਼ੀ, ਕਾਸ਼ੀ। ਬਾਂਦਰ ਵਾਲੇ ਕੰਮ, ਬਾਂਦਰ ਵਾਲੇ ਕੰਮ ਦੱਸਾਂ। ਓਏ ਇਹਨੂੰ ਕੈਚ ਕਰੀ, ਕੈਚ ਕਰੀ ਇਹਨੂੰ, ਕੈਚ ਕਰ ਲਈ। ਉਹ ਦੂਜੀ ਤਰ੍ਹਾਂ ਸਿੱਟ ਸਾਲਿਆ। ਐਦਾਂ ਐਦਾਂ ਫੜ ਕੇ ਸਿੱਟ ਨਾ, ਦੋਨੇ ਹੱਥਾਂ ਨਾਲ ਫੜ ਕੇ ਸਿੱਟ। ਹਾਂ, ਆ ਲੈ। ਰੋਲ ਚੈਲੰਜ ਸ਼ਾਕ ਕਰਿਓ। ਇੱਧਰ ਇੱਧਰ ਬੰਦਾ ਤਿਆਰ ਕਰ। ਟੁੱਟ ਗਈ, ਟੁੱਟ ਗਈ। ਨਹੀਂ ਮਾਰਦੇ ਛਾਲ। ਦਿਲ ਧੜਕ ਰਹਾ ਹੈ। ਓਏ ਉਧਰੋਂ ਹੀ ਆ ਜਾ ਓਏ। ਉਹ ਭੱਜ ਗਿਆ। ਮੰਤਰੀ ਸਾਹਿਬ, ਕਰ ਦੋ ਪ੍ਰਮੋਸ਼ਨ ਯਾਰ, ਤੁਹਾਡੇ ਮਗਰ ਮਗਰ ਫਿਰਦੇ ਆ ਵੀਰੇ।
ਸਿਖਾਉਂਦੇ ਨਹੀਂ ਤੁਸੀਂ ਕਿੱਦਾਂ ਲਿੰਕ ਪਾਈ ਦੇ ਆ।
ਵੀਰੇ ਤੂੰ ਓਦਾਂ ਮੇਰਾ ਚੈਨਲ, ਓਦਾਂ ਵੀਡੀਓ ਕੋਈ ਬਣਾ ਕੇ ਚੈਨਲ ਦਾ ਨਾਮ ਲੈ ਲਾ, ਉਹਦਾ ਚੈਨਲ ਦਾ ਨਾਮ ਲਿਖ ਕੇ ਉੱਤੇ ਲਿਖ ਕੇ ਕਿ ਆਹ ਚੈਨਲ ਸਬਸਕ੍ਰਾਈਬ ਕਰੋ, ਓਦਾਂ ਵੀਡੀਓ ਬਣਾ ਲਾ ਫੇਸ ਕੈਮ ਨਾਲ।
ਤੂੰ ਮੈਨੂੰ ਲਿੰਕ ਪਾਉਣਾ ਸਿਖਾਓ, ਸਹੀ ਆ ਮਾਮਾ, ਜਿਹੜੇ ਮਰਜ਼ੀ
ਉਹ ਲਿੰਕ ਨਹੀਂ, ਕੋਈ ਲਿੰਕ ਦੇਖਦਾ ਨਹੀਂਗਾ, ਲਿੰਕ ਨਹੀਂ ਕੋਈ ਦੇਖਦਾ।
ਨਾ ਨਾ ਵੀ ਲਿਖ ਦੂੰਗਾ, ਲਿੰਕ ਵੀ ਨਾਲ ਲਾ ਦੂੰਗਾ।
ਮੇਰੀ ਸੁਣ ਗੱਲ, ਤੂੰ ਇੱਕ ਵੀਡੀਓ ਬਣਾਉਣੀ ਆ ਕੈਮਰਾ ਫੜ ਕੇ, ਜਿੱਦਾਂ ਆਮ ਮੈਂ ਵਲੋਗ ਬਣਾਉਣਾ, ਤੂੰ ਆ ਵੀਡੀਓ ਬਣਾਉਣੀ ਆ ਰੀਲ ਕਿ ਆਪਣੇ ਭਰਾ ਦਾ ਚੈਨਲ ਉਹਨੂੰ ਸਬਸਕ੍ਰਾਈਬ ਕਰੋ, ਉਹਦੇ ਵਿੱਚ ਚੈਨਲ ਦਾ ਨਾਮ ਲਿਖ ਦੀ, ਸਰਚ ਕਰੀ ਤੇ ਆਈ ਜਾਂਦਾ। ਕਰੇਗਾ ਪ੍ਰਮੋਸ਼ਨ? ਦੇ ਦੇ, ਤੇਰੇ ਪ੍ਰਮੋਸ਼ਨ ਨਾਲ ਕਿੰਨੇ ਕੁ ਆਉਂਦੇ ਆ। ਠੀਕ ਆ ਬਾਈ, ਚੱਲ
ਕਿੰਨੇ ਹੋ ਗਏ ਤੇਰੇ? ਕਿੰਨੇ ਹੋ ਗਏ? ਕਿੰਨੇ ਹੋ ਗਏ ਇਹਨੂੰ ਪੁੱਛੀ, ਕਿੰਨੇ ਹੋ ਗਏ?
ਆ ਜਾ। ਹੋਰ ਠੀਕ ਆ?
104 ਹੋ ਗਏ ਹੋਣੇ।
103, 104, 103 ਆ। ਆਖਰੀ ਭਾਈ ਮੇਰਾ ਕਿੱਧਰ ਗਿਆ? ਉਹਨੇ ਕੀਤਾ ਵੀਰੇ ਨੇ ਆਖਰੀ ਸਬਸਕ੍ਰਾਈਬਰ 103।
ਚੱਲ ਬੰਦ ਕਰ, ਖੇਡ ਲਈਏ ਫਿਰ।
The next morning.
ਜੀ ਲਓ ਜੀ ਬਾਬੋ, 4 ਵੱਜ ਚੁੱਕੇ ਨੇ, ਆਪਾਂ ਚੱਲੇ ਖੇਡਣ। ਤੇ ਮਾਤਾ ਦਾ ਆਰਡਰ ਹੈ ਕਿ ਚਾਹ ਬਣਾ ਕੇ ਦੇ, ਚਾਹ ਰੱਖੀ ਆ, ਤੇ ਚਾਹ ਬਣਾ ਲਈਏ। ਫੋਨ ਆਈ ਜਾਂਦਾ ਉਹਨਾਂ ਦਾ, ਕੀ ਹੋਇਆ, ਖੇਡਣ ਚੱਲੀਏ। ਚੱਲਦੇ ਆ। ਮੇਰੇ ਜੀ ਪਤਾ ਨੀ ਚੇਤਾ ਭੁੱਲ ਗਿਆ, ਸ਼ੂ ਕੱਢਣੇ ਸੀ ਬਾਹਰ। ਹਾਂ, ਸ਼ੂ ਆ ਰਹੀ ਹੋਵੇ, ਹਾਂ ਬਾਹਰ ਹੀ ਆ। ਓਕੇ ਚਲੋ ਬਾਬਾ, ਤੁਹਾਨੂੰ ਗਰਾਊਂਡ 'ਚ ਜਾ ਕੇ ਮਿਲਦੇ ਹਾਂ। ਹੁਣ ਜੋ ਖੇਡਣ ਜਾਣਾ, ਗਰਾਊਂਡ 'ਚ ਜਾ ਕੇ ਤੁਹਾਨੂੰ ਮਿਲਦੇ ਹਾਂ। ਹਾਂਜੀ ਲੋ ਜੀ ਬਾਬਿਓ, ਤੇ ਚਾਹ ਬਣਾਉਂਦੇ ਬਣਾਉਂਦੇ ਤੇ ਨਾ ਘੜੀ ਕੁ ਮੈਂ ਧੁੱਪੇ ਬੈਠਾ ਸੀ ਤੇ ਮੇਰੇ ਦਿਮਾਗ 'ਚ ਨਾ ਇੱਕ ਗੱਲ ਆਈ ਹੈ, ਕਿਉਂ ਨਾ ਆਪਾਂ ਇੰਸਟਾ 'ਤੇ ਵੀ ਥੋੜ੍ਹੇ ਥੋੜ੍ਹੇ ਜਿੱਦਾਂ ਕਲਿੱਪ ਵਲੋਗ ਦੇ ਚੱਕ ਕੇ ਪਾਇਆ ਕਰੀਏ।
ਕਿ ਤੁਸੀਂ ਇੰਸਟਾ ਤੇ ਵੀ ਆਪਣੇ ਫੋਲੋਅਰ ਹੈਗੇ ਆ, ਮੇਰੇ ਹਿਸਾਬ ਨਾਲ 2000 ਹੈਗਾ ਫੋਲੋਅਰ। ਇੰਸਟਾ ਤੇ ਵੀ ਆਪਾਂ ਥੋੜ੍ਹੀ ਥੋੜ੍ਹੀ ਕਲਿੱਪ ਚੱਕ ਕੇ ਪਾਇਆ ਕਰੀਏ। ਮੈਨੂੰ ਮੇਰੇ ਭਰਾ ਇੰਨਾ ਕੁ ਦੱਸ ਦਿਓ ਕਮੈਂਟ ਕਰਕੇ ਕਿ ਭਾਈ ਪਾ ਦਿਆ ਕਰੋ ਜਾਂ ਨਾ ਪਾਇਆ ਕਰੋ, ਮੈਨੂੰ ਇੰਨਾ ਦੱਸ ਦਿਓ। ਨਾਲੇ thank you ਯਾਰ, ਤੁਸੀਂ ਇੰਨੀ ਸਪੋਰਟ ਕਰਦੇ ਆ। ਸ਼ੇਅਰ ਜ਼ਰੂਰ ਕਰਿਆ ਕਰੋ, ਨਾਲ ਵੀਡੀਓ ਲਾਈਕ ਵੀ ਜ਼ਰੂਰ ਕਰਿਆ ਕਰੋ। ਵਿਊ ਚੜ੍ਹ ਜਾਂਦੇ, 103 ਸਬਸਕ੍ਰਾਈਬਰ ਹੋ ਚੁੱਕੇ ਆ, ਇਹਦੇ ਲਈ ਧੰਨਵਾਦ ਤੁਹਾਡਾ ਇੱਕ ਵਾਰੀ ਫੇਰ। ਤੇ ਚਲੋ ਬਾਬੇ, ਹੁਣ ਤੁਹਾਨੂੰ ਗਰਾਊਂਡ 'ਚ ਜਾ ਕੇ ਮਿਲਦੇ ਆ। ਪਹੁੰਚ ਚੁੱਕੇ ਤਾਂ ਮੰਤਰੀ ਸਾਹਿਬ ਨੂੰ ਕਹਿੰਦੇ ਅੱਜ ਬਿਨਾਂ ਪਰਨੇ ਤੋਂ ਚੱਕ ਲਏ। ਮੰਤਰੀ ਸਾਹਿਬ
ਡਿੱਗੀ ਸੀ ਇਹ ਕੰਧ
ਉਹਦੇ ਚੱਕ ਲਏ ਅੱਜ।
ਥੱਲੇ ਉਧਰਲੀ ਲੜਾਈ।
ਸ਼੍ਰੀ ਸਾਹਿਬ ਥੱਲੇ ਕਰ ਲਾ, ਸ਼੍ਰੀ ਸਾਹਿਬ ਥੱਲੇ ਕਰ ਲਾ ਬਾਈ, ਥੱਲੇ ਕਰ ਲੋ। ਓਏ ਉਹ ਲੱਤ ਦੁਖਦੀ ਆ ਉਹਦੀ।
ਸਾਲਾ ਉਹਦਾ ਕੁੱਤਾ ਜੀ ਨਹੀਂ ਸਕਦਾ ਇਹਨੂੰ।
ਚਲੋ ਪ੍ਰੀਤ, ਉਹ ਪ੍ਰੀਤ ਨੂੰ ਠੰਡ ਠੁੰਡ ਨਹੀਂ ਲੱਗਦੀ?
ਆ ਗਾਲੀ ਨੇ ਫੇਰ ਕੱਢੀ, ਗਾਲੀ ਨੇ ਫੇਰ ਕੱਢੀ।
ਚਲੋ ਉੱਠੋ, ਆ ਜਾਓ ਯਾਰ, ਆ ਜਾਓ, ਆ ਜਾਓ। ਠੰਡ ਠੁੰਡ ਨਹੀਂ ਲੱਗਦੀ?
ਉਹਨੇ ਕਿਹੜਾ ਤੇਰੇ ਵਾਂਗੂ ਲੰਮਾ ਪੈਣਾ। ਹਾਂਜੀ, ਲਓ ਜੀ ਬਾਬਿਓ, ਇੱਕ ਹੋਰ ਸਵੇਰ ਦੇ ਨਾਲ ਤੁਹਾਡੇ ਨਾਲ ਜੁੜ ਚੁੱਕੇ ਆ ਤੇ ਅੱਜ ਫੇਰ ਨਹੀਂ ਮੈਂ ਸਕੂਲੇ ਜਾ ਰਿਹਾ ਕਿਉਂਕਿ ਮੈਂ ਵੀ ਠੀਕ ਨਹੀਂ ਗਾ, ਮੰਮੀ ਦੀ ਵੀ ਥੋੜ੍ਹੀ ਤਬੀਅਤ ਜਿਹੀ ਡਾਊਨ ਆ, ਉਸ ਕਰਕੇ ਅੱਜ ਮੈਂ ਵੀ ਨਹੀਂ ਸਕੂਲੇ ਜਾ ਰਿਹਾ। ਵਾਪਸ ਸਕੂਲੇ ਅਰਜੀ ਦੇ ਕੇ ਆ ਜਾਣਾ ਆ ਤੇ ਫੀਸ ਦੇ ਕੇ ਆ ਜਾਣਾ ਵਾ। ਤੇ ਉਹ ਇੱਕ ਦਿਨ ਦੀ ਛੁੱਟੀ ਲਿਖੀ ਆ ਕਿ ਕੱਲ੍ਹ ਨੂੰ ਆ ਜਾਊਂਗਾ, ਇਹ ਕਿਹਾ ਮੈਂ ਉਹਨਾਂ ਨੂੰ ਕਿ ਮੈਂ ਕੱਲ੍ਹ ਨੂੰ ਆ ਜਾਊਂਗਾ ਸਕੂਲੇ। ਚਲੋ ਹੁਣ ਸਕੂਲ ਵੱਲ ਨੂੰ ਚੱਲਦੇ ਹਾਂ, ਚਾਲੇ ਪਾਉਂਦੇ ਹਾਂ, ਤੁਹਾਨੂੰ ਉੱਥੇ ਹੀ ਜਾ ਕੇ ਮਿਲਦੇ ਹਾਂ। ਇਹਨੂੰ ਵੀ ਸਾਫ਼ ਨਹੀਂ ਕੀਤਾ ਮੈਂ। ਕੱਪੜਾ, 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 ਕੱਪੜਾ ਲੱਭਣਾ ਦੋ, ਰੁਕ ਜਾਓ। Happy birthday to you, happy, happy. ਕੱਪੜਾ ਕਿੱਧਰ ਗਿਆ? ਉਹ ਪਿਆ। Happy birthday to you. ਗੰਦਾ ਤਾਂ ਛੇਤੀ ਹੁੰਦਾ ਸਾਲਾ ਇੱਕ ਤਾਂ। ਕੱਲ੍ਹ ਲੈ ਧੋਤਾ। ਕੈਨੇਡਾ ਪੈਰਾਂ 'ਚ, ਕੈਨੇਡਾ ਪੈਰਾਂ 'ਚ ਭਰਾਵਾ ਜਾ। ਹੂਟਰ ਨਾ ਵਜੇ ਤੇ ਘਰਦਿਆਂ ਨੇ ਬੋਲਣਾ ਬਹੁਤ, ਕੰਜਰਾ ਫੇਰ ਲਵਾ ਲਿਆ ਹੂਟਰ। ਲਓ ਜੀ ਬਾਬੇ, ਮੋਟਰਸਾਈਕਲ ਸਾਫ਼ ਹੋ ਚੁੱਕਾ ਹੈ, ਗਰਮ ਹੋ ਚੁੱਕਾ ਹੈ। ਗੇਟ ਖੋਲ ਦਈਏ। ਹਾਂਜੀ, ਚਲੋ ਜੀ। ਹਾਂ ਜੀ, ਲਓ ਜੀ ਬਾਬਿਓ, ਸਕੂਲੋਂ ਆ ਚੁੱਕੇ ਸੀ ਤੇ ਸਕੂਲੋਂ ਆ ਕੇ ਹੁਣ ਆਪਾਂ ਜਾ ਰਹੇ ਹਾਂ ਦਾੜ੍ਹੀ ਕਟਾਉਣ, ਕਿਉਂਕਿ ਜੰਗਲ ਬਣਿਆ ਪਿਆ ਵਾ, ਬਹੁਤ ਭੈੜਾ ਲੱਗਦਾ ਯਾਰ। ਮੈਂ ਹੁਣ ਚੱਲਾਂ ਦਾੜ੍ਹੀ ਕਟਾਉਣ। ਓ ਯਾਰ ਹੈ, ਜੀਤ ਨਗਰ ਵਾਲੇ ਯਾਰ ਤੋਂ ਜਾਣਾ, ਜੀਤ ਨਗਰ ਵਾਲੇ ਯਾਰ ਤੋਂ। ਭਰਾਵਾ, ਇੱਥੇ ਕੁੱਤੇ ਬੜੇ ਪੈਂਦੇ ਆ, ਇੱਥੇ ਕੁੱਤੇ ਹੁੰਦੇ ਆ। ਆ ਯਾਰ ਗਾਇਸ, ਇੱਕ ਗੱਲ ਆ ਮਿੱਤਰੋ, ਇੱਥੇ ਬਣਨਾ ਸੀ ਸਵਿਮਿੰਗ ਪੂਲ, ਠੀਕ ਆ? ਆਹ ਚੀਜ਼ ਦੇ ਇਹ ਕੰਧਾਂ ਖੜੀਆਂ ਕਰਤੀਆਂ ਆ, ਹੋਰ ਤੇ ਇਹਨਾਂ ਨੇ ਕੁਛ ਕੀਤਾ ਨਹੀਂਗਾ, ਕੱਲੀਆਂ ਕੰਧਾਂ ਹੀ ਖੜਾ ਕੀਤਾ, ਕੰਧਾਂ ਖੜੀਆਂ ਕੀਤੀਆਂ ਇਹਨਾਂ ਨੇ।
ਲੱਤਾਂ ਤਾਂਹ ਕਰਕੇ ਲੰਮਾ ਪਿਆ ਪਿਆ, ਲੱਤਾਂ ਤਾਂਹ ਕਰਕੇ, ਸਿਰ ਠਾਂਹ ਕਰਕੇ ਲੰਮਾ ਪਿਆ ਵਿਚਾਰਾ। ਬਾਬੋ, ਇੱਕ ਹੋਰ ਗੱਲ ਕਰਨੀ ਸੀ ਤੁਹਾਡੇ ਨਾਲ। ਮੈਨੂੰ ਨਾ ਕਮੈਂਟਾਂ 'ਚ ਜ਼ਰੂਰ ਦੱਸਿਓ ਕਿ ਆਪਾਂ 24 ਆਵਰਸ ਚੈਲੰਜ ਕਰੀਏ, ਇੱਕ ਵੀਡੀਓ ਬਣਾਉਂਦੇ ਆ ਤੇ 24 ਆਵਰਸ ਚੈਲੰਜ ਤੇ। ਜੇ ਤਾਂ ਮੈਨੂੰ ਵਧੀਆ ਰਿਸਪੌਂਸ ਲੱਗਾ, ਰਿਸਪੌਂਸ ਮਿਲਿਆ YouTube ਤੋਂ ਤੁਹਾਡੀ, ਤੁਸੀਂ ਵੀਡੀਓ ਸ਼ੇਅਰ ਕੀਤੀ, ਸਬਸਕ੍ਰਾਈਬਰ ਵਧੇ ਜਾਂ ਵਿਊ ਚੜ੍ਹਿਆ, ਮੇਰਾ ਦਿਲ ਕੀਤਾ ਤਾਂ ਫੇਰ ਮੈਂ ਚੈਲੰਜ ਵੀਡੀਓ ਵਿੱਚ ਪਾਇਆ ਕਰੂੰਗਾ। ਇਹੋ ਜਿਹੀ ਕੋਈ ਗੱਲ ਨਹੀਂ, ਫੇਰ 24 ਆਵਰ ਚੈਲੰਜ ਵੀ ਕਰਿਆ ਕਰਾਂਗੇ, ਡੇਲੀ ਕਰਿਆ ਕਰਾਂਗੇ ਜਾਂ ਹਫਤੇ ਬਾਅਦ ਕਰ ਦਿਆ ਕਰਾਂਗੇ, ਸੰਡੇ ਦੀ ਸੰਡੇ ਕਰਿਆ ਕਰਾਂਗੇ ਅੱਵਲ, ਕਿਉਂਕਿ ਸੰਡੇ ਹਰ ਇੱਕ ਨੂੰ ਛੁੱਟੀ ਹੁੰਦੀ ਆ, ਨਾਲ ਦੇ ਯਾਰ ਬੇਲੀ ਵੀ ਕਰ ਲੈਣਗੇ, ਸੰਡੇ ਦੀ ਸੰਡੇ ਕਰਿਆ ਕਰਾਂਗੇ। ਤਾਂ ਹੁਣ ਚੱਲੇ ਆਪਾਂ ਜੀਤ ਨਗਰ ਵੱਲ ਨੂੰ। ਚਲੋ ਬਾਬਿਓ, ਤੁਹਾਨੂੰ ਨਾ ਹੁਣ ਦੁਕਾਨ ਦੇ ਬਾਹਰ ਹੀ ਆ ਕੇ ਮਿਲਦੇ, ਦੁਕਾਨ ਦੇ ਬਾਹਰ ਹੀ ਆ ਕੇ। ਓਕੇ। ਲਓ ਜੀ ਬਾਬਿਓ, ਮੇਰੇ ਸਾਥੋਂ ਪੋਪਟ ਹੋ ਗਿਆ ਯਾਰ। ਮੇਰੇ ਨਾਲ ਹੀ ਹਰ ਵਾਰ ਇਦਾਂ ਹੁੰਦੀ ਆ, ਜਦੋਂ ਮੈਂ ਇਹਦੀ ਦੁਕਾਨ ਤੇ ਆਉਂਦਾ ਉਦੋਂ ਇਹ ਦੁਕਾਨ ਤੇ ਨਹੀਂ ਹੁੰਦਾ। ਅੱਜ ਫੇਰ ਉਹੀ ਗੱਲ ਭਰਾਵਾ, ਕਸਟਮਰ ਬੈਠਾ, ਉਹਨੂੰ ਕਹਿੰਦਾ ਕਿ ਮੈਂ 5 ਮਿੰਟਾਂ 'ਚ ਆ ਗਿਆ, ਅੱਧਾ ਘੰਟਾ ਹੋ ਗਿਆ, ਕਹਿੰਦਾ ਹਲੇ ਤੱਕ ਆਇਆ ਨਹੀਂ ਗਾ। ਮੈਂ ਕਿਹਾ ਘੰਟਾ ਬੰਨਿਆ, ਫਿਰ ਆਪਣੇ ਤੇ ਇੱਕ ਹੋਰ ਬੰਦਾ ਆਇਆ, ਪਿੰਡ ਦਾ ਹੀ ਆ ਭਾਈ, ਉਹ ਵੀ ਦੁਕਾਨ ਦੇ ਲਾਗੇ ਆ। ਆਪਾਂ ਉੱਥੇ ਚੱਲਦੇ ਆਂ ਤੇ ਤੁਹਾਨੂੰ ਉੱਥੇ ਜਾ ਕੇ ਮਿਲਦੇ ਆਂ ਹੁਣ, ਠੀਕ ਆ ਬਾਬੇ? ਉੱਥੇ ਜਾਂਦੇ ਆ, ਇੱਧਰ ਦੀ ਨਿਕਲ। ਲਓ ਜੀ ਵੀਰਿਓ, ਸ਼ੌਪ ਤੇ ਜੱਟ ਪਹੁੰਚ ਚੁੱਕੇ ਆ ਤੇ ਯਾਰ ਭੀੜ ਤਾਂ ਬੜੀ ਆ ਸ਼ੌਪ 'ਚ। ਫਿਰ ਹੁਣ ਅੰਦਰ ਜਾ ਕੇ ਪਤਾ ਲੱਗੂ ਕਿੰਨਾ ਟਾਈਮ ਲੱਗਦਾ, ਕਿੰਨਾ ਨਹੀਂ ਲੱਗਦਾ। ਭਾਜੀ, ਕਦੋਂ? ਕਿੰਨਾ ਕੁ ਟਾਈਮ?
ਬਸ 2 ਮਿੰਟ ਦੇ।
ਇਹ 2 ਮਿੰਟ ਪੱਕਾ? ਪੱਕਾ? ਆ ਭਾਈ ਨੇ ਕਿਹਾ 2 ਮਿੰਟ ਸਿਰਫ। ਕੌਣ, ਇਹ ਕਿੱਥੋਂ ਬਾਅਦ ਆ ਵਾਰੀ ਮੇਰੀ?
ਆ ਗਈ ਤੇਰੀ ਵਾਰੀ ਤੇਰੀ ਆ। ਮੈਂ ਤਾਂ ਬੜੀ ਦੇਰ ਦਾ ਉਡੀਕਣ ਡਿਆ ਤੈਨੂੰ।
ਅੱਛਾ, ਪਤਾ ਹੀ ਮੈਂ ਹੁਣ। ਲਓ ਜੀ ਬਾਬਿਓ, ਦਾੜ੍ਹੀ ਕਟਾ ਕੇ ਆਪਾਂ ਹੋ ਚੁੱਕੇ ਆਂ ਵਿਹਲੇ। ਬਣ ਗਏ ਕਿ ਨਹੀਂ ਸੋਹਣੇ ਮੁੰਡੇ ਦਾੜ੍ਹੀ ਕਟਾ ਕੇ? ਹੁਣ ਦਾੜ੍ਹੀ ਕਟਾ ਲਈ ਆ ਤੇ ਜਾ ਕੇ ਨਹਾਈਏ ਤੇ ਘੜੀ ਕੁ ਧੁੱਪੇ ਬੈਠੀਏ ਤੇ ਸੌਂਈਏ, ਕਿਉਂਕਿ ਸ਼ਾਮ ਨੂੰ ਜਾਣਾ ਫੇਰ ਖੇਡਣ। ਮੇਰੇ ਹਿਸਾਬ ਨਾਲ 12 ਤਾਂ ਵੱਜ ਚੁੱਕੇ ਆ ਹੁਣ, 2 ਕੁ ਘੰਟੇ ਸੌਣਾ ਹੋਰ, 2-2:30 ਵਜੇ ਉੱਠਣਾ ਪੈਣਾ। ਤੇ 3 ਵਜੇ ਤੱਕ ਤਾਂ ਸਾਨੂੰ 3 ਤਾਂ ਵੱਜ ਹੀ ਜਾਣੇ ਹੁਣ, ਤੈਨੂੰ ਪਰਨਾ ਬੰਨ੍ਹਦੇ ਨੂੰ 3:30 ਹੋ ਜਾਣੇ ਆ। ਤੇ 3:30, 3:40 ਤੇ ਫੋਨ ਆ ਜਾਣਾ ਆ ਕਿ ਆਪਾਂ ਜਾਣਾ, 3:50 ਤੇ ਆ ਜਾ। ਕਰਦੇ ਕਰਦੇ ਟਾਈਮ ਦਾ ਪਤਾ ਨਹੀਂ ਲੱਗਦਾ ਤੇ ਚਲੋ ਸਿੱਧਾ ਖੇਡਣ। ਹੁਣ ਯਾਰ ਹੁਣਾਂ ਨੇ ਪਾਏ ਆ ਘਰ ਨੂੰ ਚਾਲੇ। ਤੇ ਚਲੋ ਬਾਬਿਓ, ਘਰ ਨੂੰ ਚੱਲਦੇ ਆ। ਤੇ ਫਿਰ ਹੁਣ ਜਦੋਂ ਖੇਡਣ ਜਾਣਾ ਨਾ, ਹੁਣ ਜਦੋਂ ਖੇਡਣ ਜਾਣਾ ਆ ਆਪਾਂ, ਤੁਹਾਨੂੰ ਫੇਰ ਹੀ ਮਿਲਾਂਗੇ। ਹੁਣ ਆਪਾਂ ਚੱਲਦੇ ਆ ਬਾਬਿਓ, ਬਸ ਕਾਦੂਪੁਰ ਪਹੁੰਚ ਚੱਲਿਆ ਤੇ ਚਲੋ ਬਾਬਿਓ ਠੀਕ ਆ, ਜਦੋਂ ਖੇਡਣ ਆ ਉਸ ਟਾਈਮ ਮਿਲਾਂਗੇ ਤੁਹਾਨੂੰ। ਓਕੇ। ਲਓ ਜੀ ਬਾਬੇ, ਗਰਾਊਂਡ 'ਚ ਪਹੁੰਚੇ ਤੇ ਉਹ ਦੋਨੇ ਭਰਾ ਲੱਗੇ ਪਏ ਆਪਸ 'ਚ। ਆ ਵੀ ਲੱਗਾ ਸੀ, ਇਹ ਮੁੜਿਆ। ਇਹ ਆਇਆ।
ਅੱਜ ਪਿਆਰ ਨਾਲ, ਅੱਜ ਪਿਆਰ ਨਾਲ ਖੇਡ ਹੋ ਰਿਹਾ ਵਾ। ਨਹੀਂ, ਆ ਤੂੰ ਕਾਹਤੋਂ ਭੱਜਿਆ ਆ ਉੱਥੇ ਓਏ?
ਚੀਜ਼ੀ ਖਾਣ, ਸਮੋਸੇ ਖਾਣ।
ਵੀਰੇ, ਉਹ ਤਾਂ ਸਾਡੀ ਪਾਰਟੀ ਆ, ਉਹਨੂੰ ਪਤਾ ਕਾਹਦੀ ਕਰਨੀ ਅਸੀਂ। ਸਾਈ 100 ਸਬਸਕ੍ਰਾਈਬਰ ਦੀ ਪਾਰਟੀ ਦੇ ਰਿਹਾ ਮੈਂ ਭਰਾ ਨੂੰ ਆਪਦੇ ਨੂੰ।
100, 100 ਰੁਪਏ ਦਾ ਹੋਇਆ ਤੇਰਾ।
ਅੱਠ ਲਿਆਂਦੇ, ਦੇ ਦੇ ਉਹਨੂੰ। ਦੋ ਪਾ ਦੋ, ਅੱਠ ਲਿਆਂਦੇ, ਇੱਕ ਪਾ ਦੋ ਕੱਢ ਕੇ ਉਹਨੂੰ ਵੀ। 100 ਸਬਸਕ੍ਰਾਈਬਰ ਦੀ ਪਾਰਟੀ ਦੇ ਰਿਹਾ ਮੈਂ ਆਪਣੇ ਬ੍ਰੋ ਨੂੰ।
100 ਰੁਪਏ ਦੇ ਹੋਏ ਤੇਰੇ।
ਹੱਥ ਹੋ ਕੇ ਚੱਲ।
ਦੂਰ ਜਾਣਾ ਪੈਣਾ।
ਹੋ ਗਿਆ, ਉਹਨੇ ਕੁੱਤੇ ਨੇ ਇੱਧਰ ਖਾ ਲੈਣੇ, ਇੱਧਰ ਖਾ ਲੂੰਗਾ ਮੈਂ, ਖਾ ਲੈਣੇ ਇਦਾਂ।
ਤੂੰ ਤਾਂ ਖਾਈ ਜਾਣੇ। ਓਏ, ਉਹਨਾਂ ਦੋਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਚੱਕ ਲੋ।
ਹਾਂ।
ਹੱਲੇ ਵੀ ਕਹੀ ਜਾਂਦਾ।
ਨਾ ਗਰਾਊਂਡ 'ਚ।
ਤੁਰਿਆ ਹੁਣ।
ਤੂੰ ਫੋਨ ਲਾਇਆ ਤੇਰੇ ਘਰ ਦੇ ਬਾਹਰ, ਚੱਕੇ ਲੋਕੇ।
ਕਦੋਂ ਲਾਇਆ ਭਰਾਵਾ? ਤੇਰਾ ਫੋਨ ਹੀ ਨਹੀਂ ਆਇਆ ਕੋਈ।
ਮੋਟੇ ਨੇ ਲਾਇਆ ਸੀ।
ਨਹੀਂ ਆਇਆ ਫੋਨ।
ਭਰਾ, ਮੋਟੇ ਤੇਰੇ ਘਰ ਦੇ ਬਾਹਰ ਖੜਾ ਹੋ ਕੇ ਦੇਖਿਆ, ਮੈਂ ਆਪ ਦੇਖਿਆ ਖੜਾ ਸੀ ਤੇਰੇ ਘਰ ਦੇ ਬਾਹਰ, ਮੋਟਾ ਤੇ ਕਾਸ਼ੀ ਖੜੇ ਤੇਰੇ ਘਰ ਦੇ ਬਾਹਰ। ਚੱਲ ਕੋਈ ਨਹੀਂ, ਬੋਲਾ ਕੋਈ ਨਾਲ ਅੱਜ, ਕੋਈ ਨਹੀਂ ਬੋਲਾ।
ਤੁਰ ਕੇ ਆ ਜਾ।
ਉਹਨੂੰ ਪੁੱਛ ਲੈ ਫੋਨ।
ਤੁਰ ਕੇ ਆ ਜਾ ਤੂੰ ਕਨੇ ਨਾ। ਉਹਦੇ ਕਿੱਦਾਂ ਦੇਖਦੀ ਓਏ, ਉਹਨੂੰ ਪਾ ਦੇ ਇੱਕ ਆਲੂ ਕੱਢ ਕੇ ਪਾ ਦੇ। ਆਹ ਉਹਦੇ ਬਈ।
ਇਹ ਹਰੀ ਆ।
ਸਪੈਸ਼ਲ ਚਟਨੀ ਇਹੀ ਆ, ਸਪੈਸ਼ਲ ਹੀ ਇਹ ਆ, ਖਾ ਕੇ ਦੇਖ। ਤੈਨੂੰ ਟੱਟੀਆਂ ਲੱਗ ਚੱਲੀਆਂ। ਉਹਦੇ ਕੋਕ ਪੀ ਲਿਆ ਪਹਿਲਾਂ, ਹੋਰ ਕੀ।
ਖਾਣੇ ਪੂਰੇ ਖਾਣੇ ਆ।
ਤੇ ਖਾ ਲਾ, ਲੰਘਦੇ ਨਹੀਂ।
ਸੌਸ ਪਾ ਲਾ।
ਸੌਸ ਤੁਹਾਡੇ ਕੰਮ ਦੀ ਲਿਆਂਦੀ ਨਹੀਂ।
ਆਰ ਚਟਨੀ।
ਇਹਨੇ ਖਾਣਾ ਨਹੀਂ।
ਤੇਰਾ ਉਦੋਂ ਦਾ ਨਾਂ ਲਈ ਜਾਂਦਾ ਚਟਨੀ।
ਲੈ ਚਟਨੀ ਤੇ ਚਟਨੀ ਆ।
ਓਏ ਬਚ ਗਿਆ ਓਏ। ਆਹ ਲੋ, ਬਹੁਤ ਲੰਮਾ ਹੋ ਗਿਆ। ਸਮੋਸੇ ਤੇ।
ਓਏ, ਮੈਂ ਦੱਸਾਂ ਕਿੱਦਾਂ।
ਆ ਖੋਲੋ ਯਾਰ, ਤੋੜ।
ਐਦਾਂ ਨਹੀਂ, ਫੜ ਖੋਲ।
ਨਾ ਖੋਲੀ, ਇਦਾਂ ਖਰਾ, ਇਦਾਂ ਜਿਆਦੀ ਡੋਲਣੀ ਆ, ਇੱਥੋਂ ਕੱਢ ਲਾ, ਆਪੀ ਪਾਈ ਜਾਈਂ ਥੋੜੀ ਥੋੜੀ।
ਹਾਂ, ਮੂੰਹ ਲਾਤਾ।
ਕੀ ਖਾਣੇ ਕੋਈ?
ਖਾਣੇ ਆ। ਕਾਸ਼ੀ ਚੱਕ। ਲਓ ਜੀ ਬਾਬਿਓ, ਖੇਡ ਕੇ ਆਪਾਂ ਆ ਚੁੱਕੇ ਹਾਂ ਹੁਣ। ਅੱਜ ਕੇਸ ਧੋਣੇ ਆ, ਅੱਜ ਨਾ ਸਿਰ ਬਹੁਤ ਦੁਖਦਾ ਪਿਆ। ਮੋਟਰ ਚਲਾ ਲਈਏ, ਪੈਪ ਦਾ ਚੱਕਣਾ ਪੈਣਾ ਸਾਲਾ, ਪਾਣੀ ਨਾ ਆ ਜਾਵੇ। ਅੰਦਰ ਭਰ ਲੈਣਾ ਆਪਾਂ ਪਾਣੀ। ਤੇ ਚਲੋ ਬਾਬਿਓ, ਅੱਜ ਦੀ ਵੀਡੀਓ ਆਪਣੀ ਇੱਥੇ ਤੱਕ ਸੀ। ਇਹ ਵੀਡੀਓ ਪਸੰਦ ਆਈ, ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦਿਓ। ਹੋਰ ਘੈਂਟ ਜਿਹੇ ਵਲੋਗ ਦੇਖਣ ਨੂੰ ਭਰਾ ਦੇ ਚੈਨਲ ਕਰ ਲਓ।